593 ਕਰੋੜ ਰੁਪਈਆ ਜਿਹੜਾ ਹੈਗਾ ਸਰਕਾਰ ਨੇ 2023-24 ਦੇ ਵਿੱਚ ਆਪਦੀ ਝੂਠੀ ਇਸ਼ਤਿਹਾਰਬਾਜ਼ੀ ਤੇ ਖਰਚ ਕੀਤਾ, ਮਸ਼ਹੂਰੀਬਾਜ਼ੀ ਤੇ ਖਰਚ ਕੀਤਾ, ਪੰਜਾਬ 'ਚ ਤੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ, ਸਿਰਫ ਪੰਜਾਬ ਦਾ ਪੈਸਾ ਵੇਸਟ ਕਰਨ ਵਾਸਤੇ।
ਮਸ਼ਹੂਰੀ ਬਾਜੀ ਤੇ ਹੂੰ ਹੂੰ ਜਿਹੜਾ RTI ਆ, ਜੇ ਮਾਣਕ ਗੋਇਲ ਵੀ ਪਾਉਂਦੇ ਆ, ਤੁਸੀਂ ਵੀ ਪਾਉਂਦੇ ਹੋ, ਇੱਕ ਹਰਮਲਾਪ ਗਰੇਵਾਲ ਜੀ ਨੇ ਉਹ ਵੀ ਪਾਉਂਦੇ ਨੇ, ਹੋਰ ਬਹੁਤ ਸਾਰੇ ਲੋਕ ਪਾਉਂਦੇ ਨੇ। ਤੁਸੀਂ ਕਿੰਨੀਆਂ ਕੁ RTIਆਂ ਪਾਈਆਂ ਸਰਕਾਰ 'ਚ ਤੇ ਕਿੰਨੀਆਂ ਕੁ ਦੇ ਤੁਹਾਨੂੰ ਜਵਾਬ ਮਿਲੇ ਤੇ ਕਿੰਨੀਆਂ ਦੇ ਨਹੀਂ ਮਿਲੇ, ਕੋਈ ਅੰਕੜਾ ਦੱਸ ਸਕਦੇ ਹੋ?
ਮੈਂ ਤੁਹਾਨੂੰ ਆਨਲਾਈਨ ਗੱਲ ਕਰਾਂ, ਕਿਉਂਕਿ ਆਫਲਾਈਨ ਤਾਂ ਬੰਦਾ, ਕਿਉਂਕਿ ਇਹਨਾਂ ਦੀ ਸਰਕਾਰ 'ਚ ਪਹਿਲਾਂ ਤਾਂ ਕਮਿਸ਼ਨਰ ਹੀ ਹੈ ਨਹੀਂ ਸੀ, ਮਾਨਯੋਗ ਹਾਈ ਕੋਰਟ ਤੋਂ ਰਿਟ ਪਾ ਕੇ ਤਾਂ ਕਮਿਸ਼ਨਰ ਲੱਗੇ ਆ।
ਹੂੰ ਹੂੰ
ਮੈਂ ਆਨਲਾਈਨ ਜੇ ਗੱਲ ਕਰਾਂ ਤਾਂ 100 ਤੋਂ 110 ਦੇ ਆਸ-ਪਾਸ ਮੈਂ ਆਰਟੀਆਂ ਪਾਈਆਂ ਹੋਣੀਆਂ, ਤਾਂ ਉਹਨਾਂ 'ਚੋਂ ਮੈਨੂੰ ਵੱਧ ਤੋਂ ਵੱਧ 25 ਤੋਂ 30 ਦਾ ਰਿਪਲਾਈ ਆਇਆ ਚੱਜ ਨਾਲ।
100 ਚੋਂ
ਹਾਂ, ਐਵਰੇਜ ਕੱਢ ਲਈਏ ਤਾਂ ਆਪਾਂ 30%
25 ਦੀ ਦਾ ਰਿਪਲਾਈ ਆਇਆ।
ਰਿਪਲਾਈ ਆਇਆ ਹੈਗਾ।
ਹੂੰ
ਹਾਂ, ਤੇ ਉਹ ਕਈ ਰਿਪਲਾਈ ਅੱਧੀ ਇਨਫੋਰਮੇਸ਼ਨ ਭੇਜਦੇ ਆ, ਕਈ ਵਾਰੀ ਜਿਹੜੀ ਆਂਦੀ ਹੈ ਸਹੀ ਉਹ ਆਪਾਂ ਪਬਲਿਸ਼ ਵੀ ਕਰਦੇ ਆ।
ਹੂੰ
ਕੁਛ ਕੁ ਆਰਟੀਆਈਆਂ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਸਰਕਾਰ ਦੇ ਨਿਕੰਮੇ ਕੰਮ।
ਹੂੰ
ਆਰਟੀਆਈ ਪਾਉਣ ਦਾ ਮਤਲਬ ਹੈ ਸਰਕਾਰ ਨੇ ਕੀਤਾ ਕੀ ਹੈ, ਪਾਰਦਰਸ਼ਤਾ। ਡਾਕਟਰ ਮਨਮੋਹਨ ਸਿੰਘ ਕੁਝ ਸੋਚ ਕੇ ਇਹ ਐਕਟ ਲੈ ਕੇ ਆਏ ਸੀ ਵੀ ਲੋਕਾਂ ਅੱਗੇ ਜਿਹੜੀ ਸਰਕਾਰ ਦੇ ਕੰਮ ਦੀ ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਕਿਉਂਕਿ ਹਰੇਕ ਆਮ ਬੰਦੇ ਨੂੰ ਐ ਨਹੀਂ ਪਤਾ ਵੀ ਸਰਕਾਰ ਕਰੀ ਕੀ ਜਾਂਦੀ ਹੈ।
ਹੂੰ ਹੂੰ
ਤਾਂ ਇਹ ਲੋਕਾਂ ਅੱਗੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਐਜੂਕੇਟ ਬਣੋ, ਆਪਦੇ ਰਾਈਟਸ ਨੂੰ ਪਛਾਣੋ। ਪਿੰਡਾਂ ਦੀ ਗੱਲ ਕਰਾਂ, ਪੰਚ ਤੋਂ ਲੈ ਕੇ ਈਓ ਤੱਕ ਤੁਹਾਨੂੰ ਪਤਾ ਹੋਵੇ ਵੀ ਉਹ ਕਰ ਕੀ ਰਿਹਾ, ਤੇ ਸ਼ਹਿਰਾਂ ਦੇ ਵਿੱਚ ਐਮਸੀ ਤੋਂ ਲੈ ਕੇ ਐਮਐਲਏ ਮੇਅਰ ਤੱਕ ਪਤਾ ਹੋਵੇ ਵੀ ਉਹ ਕੀ ਕਰ ਰਿਹਾ।
ਤੇ ਜਿਹੜੀਆਂ ਆਪੋਜੀਸ਼ਨ ਆ ਫਿਰ ਉਹ ਕੀ ਕਰ ਰਹੀਆਂ ਹੈਗੀਆਂ?
ਆਪੋਜੀਸ਼ਨਾਂ ਜਿਹੜੇ ਲੀਡਰ ਆ ਨਾ, ਪੁਰਾਣੇ ਲੀਡਰ ਚੱਲੇ ਆ ਰਹੇ ਆ, ਕਿਤੇ ਨਾ ਕਿਤੇ ਸਰਕਾਰ ਨਾਲ ਮਿਲੇ ਹੋਏ ਆ।
ਹੂੰ
ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਸਕੂਲ ਆਫ ਕਰਪਸ਼ਨ ਦੀ ਗੱਲ ਕੀਤੀ ਹੈ, ਉਹਨਾਂ ਨੇ ਵੀ ਕੀਤੀ ਹੈ ਤੇ ਹੁਣ ਵਾਲੇ ਵੀ ਕਰੀ ਜਾਂਦੇ ਆ।
ਬਿਲਕੁਲ। ਹਾਂ।
ਉਹ ਇੱਕ ਨੂੰ ਅੱਖਾਂ ਡਰਾ ਦਿੰਦੇ ਆ ਕਹਿ ਕੇ ਵੀ ਤੇਰੀਆਂ ਫਾਈਲਾਂ ਖੋਲ੍ਹ ਲਾਂਗੇ, ਠੀਕ ਹੈ।
ਹੂੰ ਹੂੰ।
ਉਹ ਆਪਸੀ ਇਹਨਾਂ ਦੀ ਇੰਨੀ ਕੁ ਸੈਟਿੰਗ ਹੋ ਗਈ ਆਪੋਜੀਸ਼ਨ ਪਾਰਟੀਆਂ ਦੀ, ਕੋਈ ਆਪੋਜੀਸ਼ਨ ਪਾਰਟੀ ਨਹੀਂ ਬੋਲਦੀ।